ਅਮਰੀਕੀ ਰਾਸ਼ਟਰਪਤੀ ਟਰੰਪ ਸਖਤ ਤੇ ਨਰਮ, ਇੱਕ ਤੋਂ ਬਾਅਦ ਇੱਕ ਸਖਤ ਲਏ ਜਾ ਰਹੇ ਫੈਸਲੇ। ਸਖਤ ਫੈਸਲਿਆਂ ਦਰਮਿਆਨ ਦਿਖੀ ਨਰਮੀ ਦੀ ਝਲਕ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ, ਮੈਂ ਸਤਨਾਮ ਸਿੰਘ ਬਠੋਈ। ਅਕਸਰ ਅਸੀਂ ਦੇਖ ਰਹੇ ਹਾਂ ਕਿ ਇੱਕ ਤੋਂ ਬਾਅਦ ਇੱਕ ਸਖਤ ਫੈਸਲਾ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਲਿਆ ਜਾ ਰਿਹਾ। ਜਿਵੇਂ ਹੀ ਉਹਨਾਂ ਨੇ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ ਤਾਂ ਉਸ ਦੇ ਚੱਲਦਿਆਂ ਹੀ ਸਖਤ ਰੁਖ 'ਚ ਨਜ਼ਰ ਆ ਰਹੇ ਨੇ ਰਾਸ਼ਟਰਪਤੀ ਡੋਨਾਲਡ ਟਰੰਪ। ਪਰ ਇੱਕ ਜਿਹੜੀ ਤਸਵੀਰ ਸਾਹਮਣੇ ਆਈ ਹੈ ਉਹ ਕਿਤੇ ਨਾ ਕਿਤੇ ਨਰਮੀ ਵੀ ਪੇਸ਼ ਕਰ ਰਹੀ ਹੈ, ਨਰਮ ਚਿਹਰਾ ਵੀ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਡੋਨਾਲਡ ਟਰੰਪ ਦਾ, ਕਿਉਂਕਿ ਅਹਿਮ ਕਦਮ ਹੈ, ਅਹਿਮ ਜਿਹੜੀ ਫੈਸਲਾ ਜਿਹੜਾ ਉਹ ਡੋਨਾਲਡ ਟਰੰਪ ਵੱਲੋਂ ਲਿਆ ਗਿਆ ਕਿ ਕੈਪੀਟਲ ਹਿੰਸਾ ਦੇ ਦੋਸ਼ੀਆਂ ਨੂੰ ਮਾਫ ਕੀਤਾ ਜਾਵੇ। ਤਾਂ ਉਹਨਾਂ ਨੇ ਮਾਫ ਕੀਤਾ ਕੈਪੀਟਲ ਹਿੰਸਾ ਦੇ ਦੋਸ਼ੀਆਂ ਨੂੰ ਜੋ ਬੀਤੇ ਸਮੇਂ ਦਰਮਿਆਨ ਹੋਈ ਸੀ ਹਿੰਸਾ, ਤਾਂ ਉਹਨਾਂ ਬਾਰੇ ਵੱਡਾ ਫੈਸਲਾ ਜਿਹੜਾ ਟਰੰਪ ਵੱਲੋਂ ਲਿਆ ਗਿਆ। ਤਾਂ ਦੱਸ ਦਈਏ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ 6 ਜਨਵਰੀ 2021 ਨੂੰ ਕੈਪੀਟਲ ਹਿੱਲ ਤੇ ਹੋਈ ਹਿੰਸਾ ਦੇ ਮਾਮਲੇ 'ਚ ਸਾਰੇ 1500 ਲੋਕਾਂ ਨੂੰ ਉਹਨਾਂ ਦੇ ਅਪਰਾਧ ਲਈ ਮੁਆਫੀ ਦੇ ਦਿੱਤੀ ਹੈ। ਇਹਨਾਂ 'ਚ ਉਹ ਲੋਕ ਵੀ ਸ਼ਾਮਲ ਨੇ ਜੋ ਪੁਲਿਸ ਉੱਤੇ ਹਮਲਾ ਕਰਨ ਦੇ ਦੋਸ਼ੀ ਨੇ। ਟਰੰਪ ਨੇ ਅਹੁਦਾ ਸੰਭਾਲਣ ਦੇ ਪਹਿਲੇ ਦਿਨ ਹੀ ਆਪਣੀਆਂ ਮੁਆਫ ਕਰਨ ਦੀਆਂ ਸ਼ਕਤੀਆਂ ਦੀ ਵਰਤੋਂ ਕੀਤੀ ਹੈ ਅਤੇ ਅਮਰੀਕੀ ਨਿਆਂ ਵਿਭਾਗ ਦੇ ਇਤਿਹਾਸ 'ਚ ਕਿਸੇ ਮਾਮਲੇ ਨਾਲ ਜੁੜੀ ਸਭ ਤੋਂ ਵੱਡੀ ਜਾਂਚ ਤੇ ਕੇਸ ਖਤਮ ਕਰ ਦਿੱਤਾ ਹੈ। ਟਰੰਪ ਨੇ ਅਟਾਰਨੀ ਜਨਰਲ ਨੂੰ 6 ਜਨਵਰੀ ਦੇ ਦੋਸ਼ੀਆਂ ਖਿਲਾਫ ਦਾਇਰ ਤਕਰੀਬਨ 450 ਕੇਸ ਬੰਦ ਕਰਨ ਦਾ ਵੀ ਹੁਕਮ ਦੇ ਦਿੱਤਾ ਹੈ। ਉਹਨਾਂ ਵਾਈਟ ਹਾਊਸ 'ਚ ਵਾਪਸੀ ਤੇ ਪਹਿਲਾਂ ਕਿਹਾ ਸੀਗਾ ਕਿ 6 ਜਨਵਰੀ ਦੇ ਦੋਸ਼ੀਆਂ ਦੇ ਹਰ ਮਾਮਲੇ ਤੇ ਗੌਰ ਕਰਨਗੇ। ਡੋਨਾਲਡ ਟਰੰਪ ਬ੍ਰਿਕਸ ਮੁਲਕਾਂ, ਜਿਸ ਦਾ ਭਾਰਤ ਵੀ ਹਿੱਸਾ ਹੈ, ਉਹਨਾਂ ਨੂੰ ਮੁੜ ਚੇਤਾਵਨੀ ਦਿੱਤੀ ਹੈ ਕਿ ਜੇ ਉਹਨਾਂ ਨੇ ਡਾਲਰ ਨੂੰ ਬਦਲਣ ਦੀ ਕੋਈ ਕਦਮ ਚੁੱਕਿਆ ਤਾਂ ਉਹ ਉਹਨਾਂ ਤੇ 100% ਟੈਕਸ ਲਗਾਉਣਗੇ। ਤਾਂ ਜਿੱਥੇ ਇੱਕ ਪਾਸੇ ਨਰਮ ਵਾਲਾ ਜਿਹੜਾ ਚਿਹਰਾ ਉਹ ਡੋਨਾਲਡ ਟਰੰਪ ਦਾ ਨਜ਼ਰ ਆ ਰਿਹਾ, ਤਾਂ ਦੂਜੇ ਪਾਸੇ ਮੁੜ ਤੋਂ ਸਖਤ ਵਾਲਾ ਜਿਹੜਾ ਚਿਹਰਾ ਉਹਨਾਂ ਦਾ ਦਿਖਾਈ ਦੇ ਰਿਹਾ, ਜਿਸ ਦੇ ਚੱਲਦਿਆਂ ਸਿੱਧਾ ਸਿੱਧਾ ਉਹਨਾਂ ਨੇ ਕਹਿ ਦਿੱਤਾ ਹੈ ਕਿ ਜੇਕਰ ਡਾਲਰ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੇ ਲਈ ਉਹ ਵੱਡਾ ਕਦਮ ਚੁੱਕਣਗੇ ਤੇ ਵੱਡਾ ਜਿਹੜਾ 100% ਟੈਕਸ ਆ ਉਹ ਲਗਾਉਣਗੇ। ਉਹਨਾਂ ਨੇ ਕੈਨੇਡਾ ਤੇ ਮੈਕਸੀਕੋ ਤੋਂ ਦਰਾਮਦ ਤੇ 25% ਟੈਕਸ ਲਾਉਣ ਦਾ ਐਲਾਨ ਵੀ ਕੀਤਾ ਹੈ। ਬੀਤੇ ਦਿਨੀ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਵਾਲੇ ਟਰੰਪ ਨੇ ਕਿਹਾ ਹੈ ਕਿ ਜੇ ਬ੍ਰਿਕਸ ਮੁਲਕ ਇਹ ਕਰਨਾ ਚਾਹੁੰਦੇ ਨੇ ਤਾਂ ਕੋਈ ਗੱਲ ਨਹੀਂ, ਪਰ ਅਸੀਂ ਅਮਰੀਕਾ ਨਾਲ ਉਹਨਾਂ ਤੋਂ ਵਪਾਰ ਤੋਂ ਘੱਟੋ ਘੱਟ ਜਿਹੜਾ ਕਿ ਘੱਟੋ ਘੱਟ 100% ਟੈਰਿਫ ਲਾਉਣ ਜਾ ਰਹੇ ਹਾਂ, ਯਾਨੀ ਕਿ ਸਿੱਧਾ ਕਹਿ ਦਿੱਤਾ ਕਿ 100% ਟੈਕਸ ਲਗਾਉਣ ਜਾ ਰਹੇ ਹਾਂ। ਉਹਨਾਂ ਕਿਹਾ ਹੈ ਕਿ ਜੇ ਉਹਨਾਂ ਆਲਮੀ ਕਾਰੋਬਾਰ ਲਈ ਡਾਲਰ ਦੀ ਵਰਤੋਂ ਘਟਾਉਣ ਬਾਰੇ ਸੋਚਿਆ ਵੀ ਤਾਂ ਉਹਨਾਂ ਤੋਂ 100% ਟੈਕਸ ਲਗਾ ਦਿੱਤਾ ਜਾਏਗਾ। ਬ੍ਰਿਕਸ 10 ਮੁਲਕਾਂ ਰੂਸ, ਭਾਰਤ, ਚੀਨ, ਦੱਖਣੀ ਅਫਰੀਕਾ, ਮਿਸਰ, ਇਥੋਪੀਆ, ਇੰਡੋਨੇਸ਼ੀਆ, ਈਰਾਨ ਤੇ UAE ਦਾ ਇੱਕ ਅੰਤਰ ਸਰਕਾਰੀ ਸੰਗਠਨ ਹੈ। ਟਰੰਪ ਨੇ ਦਸੰਬਰ 'ਚ ਵੀ ਅਜਿਹੇ ਕਦਮ ਖਿਲਾਫ ਚੇਤਾਵਨੀ ਦਿੱਤੀ ਸੀ। ਇਸੇ ਦੌਰਾਨ ਟਰੰਪ ਨੇ ਐਲਾਨ ਕੀਤਾ ਹੈ ਕਿ ਉਹਨਾਂ ਦਾ ਪ੍ਰਸ਼ਾਸਨ 1 ਫਰਵਰੀ ਤੋਂ ਮੈਕਸੀਕੋ ਤੇ ਕੈਨੇਡਾ ਤੋਂ ਦਰਾਮਦ 25% ਟੈਕਸ ਲਾਉਣ ਦੀ ਯੋਜਨਾ ਬਣਾ ਰਿਹਾ ਹੈ। ਕਾਰਜਕਾਰੀ ਹੁਕਮਾਂ ਤੇ ਦਸਤਖਤ ਕਰਦੇ ਸਮੇਂ ਦੋ ਮੁਲਕਾਂ ਤੇ ਟੈਕਸ ਲਾਉਣ ਸੰਬੰਧੀ ਪੁੱਛੇ ਜਾਣ ਤੇ ਟਰੰਪ ਨੇ ਜਵਾਬ ਦਿੱਤਾ ਹੈ, ਅਸੀਂ ਮੈਕਸੀਕੋ ਤੇ ਕੈਨੇਡਾ ਤੇ 25% ਟੈਕਸ ਲਾਉਣ ਬਾਰੇ ਸੋਚ ਰਹੇ ਹਾਂ ਕਿਉਂਕਿ ਉਹ ਵੱਡੀ ਗਿਣਤੀ 'ਚ ਲੋਕਾਂ ਨੂੰ ਆਉਣ ਦੀ ਇਜਾਜ਼ਤ ਦੇ ਰਹੇ ਨੇ। ਉਹਨਾਂ ਰਾਸ਼ਟਰਪਤੀ ਚੋਣਾਂ ਲਈ ਪ੍ਰਚਾਰ ਦੌਰਾਨ ਵੀ ਕੈਨੇਡਾ ਤੇ ਮੈਕਸੀਕੋ ਨੂੰ ਟੈਕਸ ਲਾਉਣ ਦੀ ਚੇਤਾਵਨੀ ਦਿੱਤੀ ਸੀ। ਟਰੰਪ ਨੇ ਚੀਨ ਨੂੰ ਵੀ ਦਰਾਮਦ ਤੇ ਟੈਕਸ ਲਾਉਣ ਦੀ ਚੇਤਾਵਨੀ ਦਿੱਤੀ ਹੈ। ਤਾਂ ਇਸ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਕਿ ਸਖਤ ਫੈਸਲੇ ਲਏ ਜਾ ਰਹੇ ਨੇ, ਜਿੱਥੇ ਅਮਰੀਕਾ ਦੇ ਰਾਸ਼ਟਰਪਤੀ ਵਜੋਂ 47ਵੇਂ ਰਾਸ਼ਟਰਪਤੀ ਵੱਲੋਂ ਉਹਨਾਂ ਨੇ ਸਹੁੰ ਚੁੱਕੀ ਹੈ ਤੇ ਅਹੁਦਾ ਸੰਭਾਲਿਆ ਹੈ, ਤੇ ਉੱਥੇ ਹੀ ਜੋ ਡੌਂਕੀ ਲਗਾਉਣ ਵਾਲੇ ਨੇ, ਡੌਂਕੀ ਲਾ ਕੇ ਅਮਰੀਕਾ 'ਚ ਐਂਟਰੀ ਕਰਨਾ ਚਾਹੁੰਦੇ ਨੇ ਆਉਣ ਵਾਲੇ ਦਿਨਾਂ 'ਚ, ਤਾਂ ਉਹਨਾਂ ਦੇ ਲਈ ਵੀ ਸਖਤਾਈ ਹੈ ਜਿਹੜੀ ਪੂਰੀ ਦਿਖਾ ਦਿੱਤੀ ਹੈ। ਤੇ ਉੱਥੇ ਹੀ ਜੇਕਰ ਟਰਾਂਸਜੈਂਡਰਾਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਵੱਡਾ ਝਟਕਾ ਦਿੱਤਾ ਹੈ ਕਿ ਹੁਣ ਦੋ ਹੀ ਜੈਂਡਰ ਹੈ ਜਿਹੜੇ ਉਹ ਮੰਨੇ ਜਾਣਗੇ ਅਮਰੀਕਾ ਦੇ ਵਿੱਚ, ਮਹਿਲਾ ਤੇ ਪੁਰਸ਼। ਅਤੇ ਇਸ ਤੇ ਚੱਲਦਿਆਂ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਇੱਕ ਤੋਂ ਬਾਅਦ ਇੱਕ ਜਿਹੜਾ ਸਖਤ ਫੈਸਲਾ ਲੈ ਰਹੇ ਨੇ, ਜੋ ਕਿ ਆਪਣੀ ਇੱਕ ਮੁੜ ਤੋਂ ਛਵੀ ਬਣਾਉਣਾ ਚਾਹੁੰਦੇ ਨੇ ਡੋਨਾਲਡ ਟਰੰਪ। ਇੱਕ ਸਮਾਂ ਉਹ ਸੀ ਜਦੋਂ ਡੋਨਾਲਡ ਟਰੰਪ ਤੇ ਕੇਸ ਚੱਲਦਾ ਹੈ, ਸਜ਼ਾ ਤੱਕ ਜਿਹੜੀ ਆ ਹੋਣ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਗ੍ਰਿਫਤਾਰੀ ਤੱਕ ਹੁੰਦੀ ਆ, ਜੇਲ੍ਹ ਤੱਕ ਡੋਨਾਲਡ ਟਰੰਪ ਜਾ ਕੇ ਆਉਂਦੇ ਨੇ। ਤਾਂ ਹੁਣ ਉਹੀ ਡੋਨਾਲਡ ਟਰੰਪ ਜਦੋਂ ਰਾਸ਼ਟਰਪਤੀ ਬਣੇ ਨੇ ਤਾਂ ਆਪਣੀ ਰਾਸ਼ਟਰਪਤੀ ਦੀ ਪਾਵਰ ਵੀ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੇਖਣਾ ਹੋਏਗਾ ਕਿ ਟਰੰਪ ਹੁਣ ਆਉਣ ਵਾਲੇ ਸਮੇਂ 'ਚ ਹੋਰ ਕੀ ਕੁਝ ਫੈਸਲੇ ਲੈਣਗੇ।